ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਲੰਮਾ ਜੱਟਪੁਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਜੰਗੀਆਣਾ ਤੇ ਦਿੜਬਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਜੰਗੀਆਣਾ ਦੀ ਟੀਮ, ਜਿਸ ਨੇ ਸਾਢੇ ਚੌਦਾਂ ਅੰਕ ਹਾਸਲ ਕੀਤੇ ਤੇ ਇਕਹੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਦਿੜਬਾ ਮੰਡੀ ਦੀ ਟੀਮ, ਜਿਸ ਨੇ ਤਿੰਨ ਅੰਕ ਹਾਸਲ ਕੀਤੇ ਤੇ ਇਕਵੰਜਾ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਕਾਲਾ ਧਨੌਲਾ, ਜਿਸ ਨੇ ਪੰਜ ਰੇਡਾਂ ਪਾ ਕੇ ਪੰਜ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੱਗਾ ਚਿੱਟੀ ਤੇ ਗੁਰਪ੍ਰੀਤ ਜੰਗੀਆਣਾ, ਜਿਨ੍ਹਾਂ ਨੇ ਤਿੰਨ ਤਿੰਨ ਜੱਫੇ ਲਾਏ, ਜੁਆਇੰਟ ਸਟਾਪਰ ਨਿਕਲੇ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਜੰਗੀਆਣਾ ਦੀ ਟੀਮ ਵਿੱਚ ਜੱਗਾ ਚਿੱਟੀ, ਰਾਜੂ ਕੋਟਲਾ ਭੜੀ, ਕਾਲਾ ਧਨੌਲਾ, ਗੁਰਪ੍ਰੀਤ ਜੰਗੀਆਣਾ ਤੇ ਕੁਲਵਿੰਦਰ ਜੰਗੀਆਣਾ ਖੇਡੇ। ਤੇ ਦਿੜਬਾ ਮੰਡੀ ਦੀ ਟੀਮ ਵਿੱਚ ਖੁਸ਼ੀ ਦੁੱਗਾ, ਮੰਨਾ ਬੱਲਨੌ, ਸੱਤੀ ਦਿੜਬਾ, ਧਿਆਨਾ ਦਿੜਬਾ, ਲੂਦਰ, ਰਾਜ ਝੋਟ ਖੇਡੇ। ਤੇ ਅੱਜ ਦੇ ਅਗਲੇ ਕਬੱਡੀ ਕੱਪ ਸੰਘ ਢੇਸੀਆਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀਆਂ ਟੀਮ ਫਗਵਾੜਾ ਤੇ ਐਨ ਆਰ I Nakodar ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ, ਜਿਸ ਨੇ ਸਾਢੇ ਤੀਹ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ N R I Nakodar the team, ਜਿਸ ਨੇ ਅਠਾਈ ਅੰਕ ਹਾਸਲ ਕੀਤੇ ਤੇ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਭਲਵਾਨ ਗੱਦੋਵਾਲ ਤੇ ਬੈਸਟ ਸਟਾਪਰ ਬਣਿਆ ਸਪਿੰਦਰ ਮਨਾਣਾ। ਟੀਮ ਦੀ ਸਹਿਮਤੀ ਨਾਲ ਗੋਗੋ ਰੁੜਕੀ ਨਾਲ ਜੁਆਇੰਟ ਕੱਢ ਦਿੱਤਾ ਗਿਆ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਗੁਰਦੁਆਰਾ ਸੁਖਚੈਨਿਆਣਾ ਕਬੱਡੀ ਕਲੱਬ ਫਗਵਾੜਾ ਦੀ ਟੀਮ ਵਿੱਚ ਸੁੱਖਾ ਭੰਡਾਲ, ਨੈਲਾ ਜੋਗੇਵਾਲ, ਗੋਗੋ ਰੁੜਕੀ, ਸੋਨੀ ਭੰਡਾਲ, ਸਪਿੰਦਰ ਮਨਾਣਾ, ਆਸ਼ੂ ਝਨੇਰ, ਜੱਟ ਲਾਟੋਂ, ਬਾਨਾ ਧਾਲੀਵਾਲ ਬੇਟ, ਅਮਨ ਲੈਂਬਰ ਸਿੱਧਵਾਂ ਦੋਨਾ, ਭਲਵਾਨ ਗੱਦੋਵਾਲ, ਰਾਜਾ ਭੰਡਾਲ ਦੋਨਾ ਤੇ ਜੱਗਾ ਰੰਧਾਵਾ ਖੇਡੇ। ਤੇ ਦੂਜੇ ਪਾਸੇ N R I Nakodar the team ਵਿੱਚ ਮੰਗੀ ਬੱਗਾ ਪਿੰਡ, ਭਿੰਦਾ ਮੁੱਲੇਵਾਲ ਖੈਰਾ, ਗਿੰਦਾ ਬੱਗਾ ਪਿੰਡ, ਮੰਨਾ ਬੱਗਾ ਪਿੰਡ, ਮੱਖਣ ਗੁੱਜਰ, ਤਾਜਾ ਕਾਲਾ ਸੰਘਿਆ, ਨੰਨੀ ਗੋਪਾਲਪੁਰ, ਬਿੱਲਾ ਜੌਲ ਤੇ ਰੇਸ਼ਮ ਚੰਬਾ ਖੇਡੇ।
ਤੇ ਅੱਜ ਦੇ ਅਗਲੇ ਕਬੱਡੀ ਕੱਪ ਸੈਦੋਵਾਲ ਦੇ ਪਹਿਲੇ ਸੈਮੀਫਾਈਨਲ ਮੈਚ ਵਿੱਚ ਪੁੱਜੀਆਂ royal king U S A ਤੇ ਦੁਆਬਾ ਵਾਰੀਅਰਸ ਸੁਰਖਪੁਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਜੇਤੂ ਰਹੀ royal king U S A the team, ਜਿਸ ਨੇ ਸਾਢੇ ਇਕਤਾਲੀ ਅੰਕ ਹਾਸਲ ਕੀਤੇ ਤੇ ਦੁਆਬਾ ਵਾਰੀਅਰਸ ਸੁਰਖਪੁਰ ਦੀ ਟੀਮ ਨੇ ਬਾਈ ਅੰਕ ਹਾਸਲ ਕੀਤੇ। ਤੇ ਪਹਿਲੇ ਸੈਮੀਫਾਈਨਲ ਦਾ ਬੈਸਟ ਰੇਡਰ ਬਣਿਆ ਰਿੰਕੂ ਖਰੈਤੀ, ਜਿਸ ਨੇ ਦਸ ਰੇਡਾਂ ਪਾ ਕੇ ਦਸ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਫਰਿਆਦ ਅਲੀ, ਜਿਸ ਨੇ ਅੱਠ ਟੱਚ ਲੈ ਕੇ ਪੰਜ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸੈਦੋਵਾਲ ਦੇ ਹੀ ਦੂਜੇ ਸੈਮੀਫਾਈਨਲ ਮੈਚ ਵਿੱਚ ਪੁੱਜੀਆਂ ਸ਼ਾਹਕੋਟ ਲਾਇਨਸ ਤੇ ਬੀਵੀਐਸ ਰੁੜਕਾ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਜੇਤੂ ਰਹੀ ਸ਼ਾਹਕੋਟ ਲਾਇਨਸ ਦੀ ਟੀਮ, ਜਿਸ ਨੇ ਬਿਆਲੀ ਅੰਕ ਹਾਸਲ ਕੀਤੇ ਤੇ ਬੀਵੀਐਸ ਰੁੜਕਾ ਨੇ ਸਾਢੇ ਛੱਤੀ ਅੰਕ ਹਾਸਲ ਕੀਤੇ। ਤੇ ਸੈਕੰਡ ਸੈਮੀਫਾਈਨਲ ਦਾ ਬੈਸਟ ਰੇਡਰ ਬਣਿਆ ਸੁਲਤਾਨ ਸਮਸਪੁਰ ਤੇ ਬੈਸਟ ਸਟਾਪਰ ਬਣਿਆ ਲੱਖਾ ਸਰਾਮਾ ਤੇ ਸੰਦੀਪ ਨੰਗਲ ਅੰਬੀਆਂ ਜੁਆਇੰਟ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਸੈਦੋਵਾਲ ਦੇ ਹੀ ਫਾਈਨਲ ਮੈਚ ਵਿੱਚ ਪੁੱਜੀਆਂ royal king U S A ਤੇ ਸ਼ਾਹਕੋਟ ਲਾਇਨਸ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ royal king U S A the team, ਜਿਸ ਨੇ ਸਾਢੇ ਅਠੱਤੀ ਅੰਕ ਹਾਸਲ ਕੀਤੇ ਤੇ ਦੋ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਾਹਕੋਟ ਲਾਇਨਸ ਦੀ ਟੀਮ, ਜਿਸ ਨੇ ਚੌਂਤੀ ਅੰਕ ਹਾਸਲ ਕੀਤੇ ਤੇ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਫਾਈਨਲ ਮੈਚ ਵਿੱਚ ਬੈਸਟ ਰੇਡਰ ਬਣਿਆ ਰਿੰਕੂ ਖਰੈਤੀ, ਜਿਸ ਨੇ ਤੇਰਾਂ ਰੇਡਾਂ ਪਾ ਕੇ ਤੇਰਾਂ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਇੰਦਰਜੀਤ ਕਲਸੀਆਂ ਵਾਲਾ, ਜਿਸ ਨੇ ਬਾਰਾਂ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਆਲਟੋ ਗੱਡੀਆਂ ਦੇ ਕੇ ਸਨਮਾਨ ਕੀਤਾ ਗਿਆ। ਤੇ ਇਸ ਕੱਪ ਤੇ ਇੰਦਰਜੀਤ ਕਲਸੀਆਂ ਨੇ ਸੰਦੀਪ ਲੁੱਦਰ ਨੂੰ ਦੋ ਜੱਫੇ ਲਾ ਕੇ ਇੱਕ ਲੱਖ ਇਕਾਹਠ ਹਜ਼ਾਰ ਦਾ ਇਨਾਮ ਜਿੱਤਿਆ ਤੇ ਸੰਦੀਪ ਨੰਗਲ ਅੰਬੀਆਂ ਨੇ ਪਚੱਤਰ ਹਜ਼ਾਰ ਦਾ ਜੱਗੂ ਸੈਦੋਵਾਲ ਨੂੰ ਜੱਫਾ ਲਾਇਆ ਤੇ ਸੁਲਤਾਨ ਸਮਸਪੁਰ ਨੇ ਛਪੰਜਾ ਹਜ਼ਾਰ ਦੀਆਂ ਨਾਨ ਸਟਾਪ ਰੇਡਾਂ ਵੀ ਪਾਈਆਂ। ਤੇ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਲਾਇਨਸ ਦੀ ਟੀਮ ਵਿੱਚ ਸੰਦੀਪ ਲੁੱਦਰ, ਸੁਲਤਾਨ ਸਮਸਪੁਰ, ਪਾਲੀ ਫਤਿਹਗੜ੍ਹ ਛੰਨਾ, ਫੌਜੀ ਸਾਮ ਚੁਰਾਸੀ, ਚਿਤਪਾਲ ਚਿੱਟੀ, ਸ਼ੇਰੂ ਬੱਦੋਵਾਲ, ਸੰਦੀਪ ਨੰਗਲ ਅੰਬੀਆਂ, ਫੂਲਾ ਸੂਸਕ, ਅੰਮ੍ਰਿਤ ਫਤਿਹਗੜ੍ਹ ਸੰਨਾ, ਦੀਸਾ ਚੱਕ ਕਲਾਂ, ਲੱਖਾ ਸਰਾਮਾ ਤੇ ਗਿੰਦਾ ਚੱਠਾ ਖੇਡੇ। ਤੇ ਦੂਜੇ ਪਾਸੇ royal king U S A the team ਵਿੱਚ ਫਰਿਆਦ ਸਕਰਪੁਰ, ਇੰਦਰਜੀਤ ਕਲਸੀਆਂ, ਤਾਰੀ ਖੀਰਾਵਾਲੀ, ਬਿੱਲੀ ਲੱਲੀਆਂ, ਜੀਤਾ ਤਲਵੰਡੀ ਚੌਧਰੀਆਂ, ਕਮਲ ਟਿੱਬਾ, ਜੱਗਾ ਮੁੱਲੇਵਾਲ ਖਹਿਰਾ, ਗੱਗੀ ਖੀਰਾਂਵਾਲੀ, ਜੱਗੂ ਸੈਦੋਵਾਲ, ਰਿੰਕੂ ਖਰੈਤੀ, ਪੂਰਾ ਬੱਗਾ ਪਿੰਡ ਖੇਡੇ।
ਤੇ ਇਹ ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।